ਕੌਡੀ, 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 ਕੌਡੀ।
ਜੀ, ਜੀ। ਅੱਛਾ ਬਾਈ ਜੀ, ਪਹਿਲਾਂ ਟਰੈਕਟਰ, ਟਰੈਕਟਰਾਂ ਤੋਂ ਬਾਅਦ ਗੱਲ ਚੱਲੀ ਕੰਬਾਈਨਾਂ ਦੀ। ਕੰਬਾਈਨਾਂ ਵਾਲਾ ਕਬੱਡੀ ਕੱਪ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ, ਤੇ ਹੁਣ ਉਹ ਕਬੱਡੀ ਕੱਪ ਹੈ ਜਿਹੜਾ ਉਹ ਥਾਰਾਂ ਵਾਲੇ ਕਬੱਡੀ ਕੱਪ ਦੇ ਤੌਰ ਤੇ ਮਸ਼ਹੂਰ ਹੋਣ ਜਾ ਰਿਹਾ ਹੈ। ਜਿਹੜੀਆਂ ਬੈਸਟ ਰੇਡਰ ਜਾਫੀ ਦੇ ਲਈ ਥਾਰਾਂ ਰੱਖਣ ਦਾ ਜਿਹੜਾ ਤੁਹਾਡੇ ਕਲੱਬ ਦਾ ਇਹ ਕਿਸ ਤਰ੍ਹਾਂ ਸਬੱਬ ਬਣਦਾ ਤੁਹਾਡਾ ਜੀ?
ਐਕਚੁਅਲੀ ਕੰਬਾਈਨਾਂ ਇੱਕ ਵਾਰ ਨਹੀਂ, ਕੰਬਾਈਨਾਂ ਅਸੀਂ ਦੋ ਵਾਰ ਦਿੱਤੀਆਂ।
ਹਾਂਜੀ।
2017 ਚ, 18 ਚ, ਤੇ ਫਿਰ ਦੁਬਾਰੇ 2023 ਦੇ ਵਿੱਚ।
ਹਾਂਜੀ।
ਉਸ ਤੋਂ ਪਹਿਲਾਂ ਟਰੈਕਟਰ ਵੀ ਹੋਏ, ਐਂਬੂਲੈਂਸ ਵਗੈਰਾ, ਹਾਂਜੀ। ਬੱਸਾਂ ਦਾ ਅਲੱਗ-ਅਲੱਗ, ਹਰ ਸਾਲ ਡਿਫਰੈਂਟ ਹੁੰਦਾ ਹੈ।
ਹਾਂਜੀ, ਹਾਂਜੀ।
ਪਰ ਇਸ ਸਾਲ ਚਲੋ ਸਾਡਾ ਕੋਈ ਆਈਡੀਆ ਕੁਝ ਹੋਰ ਸੀ।
ਹਾਂਜੀ।
ਪਰ ਫਿਰ ਕਲੱਬ ਦਾ ਜੋ ਡਿਸੀਜਨ ਹੁੰਦਾ ਹੈ ਸਾਰੇ ਭਰਾਵਾਂ ਦਾ, ਤੇ ਉਹ ਇਹੀ ਸੀ ਕਿ ਇੱਕ ਤੇ ਥਾਰ ਟ੍ਰੈਂਡਿੰਗ 'ਚ ਹੈ।
ਹਾਂਜੀ।
ਤੇ ਬਾਕੀ ਫਿਰ ਜਿਹੜਾ ਮੁੱਖ ਸੀ ਉਹ ਜਿਹੜੇ ਖਿਡਾਰੀ ਸੀ ਨਾ, ਕਿਤੇ ਨਾ ਕਿਤੇ ਜਾ ਕੇ ਖਿਡਾਰੀ ਚਾਹੁੰਦੇ ਸੀ, ਹਾਂਜੀ, ਕਿ ਇਨਾਮ ਕੋਈ ਇਦਾਂ ਦਾ ਹੋਵੇ ਕਿ ਜਿਹੜਾ ਸਾਨੂੰ ਰੋਜ਼ ਰੈਗੂਲਰ ਵਰਤਣ ਚ ਆਵੇ।
ਜੀ, ਜੀ।
ਤੇ ਜਦ ਦੋ ਚਾਰਾਂ ਨਾਲ ਡਿਸਕਸ ਵੀ ਕੀਤੀ, ਉਹ ਕਹਿੰਦੇ ਸੀ, "ਯਾਰ ਗੱਡੀ ਗੁੱਡੀ, ਥਾਰ ਥੂਰ ਅੱਜ ਟ੍ਰੈਂਡਿੰਗ ਚੱਲਦੀ ਹੈ, ਇੱਦਾਂ ਦਾ ਰੱਖੋ।"
ਹਾਂਜੀ।
ਫਿਰ ਜੋ ਉਹਨਾਂ ਨੇ ਹੁਕਮ ਲਾਇਆ, ਉਹ ਸਾਨੂੰ ਮਨਜ਼ੂਰ ਸੀ।
ਜੀ,
ਇਸੇ ਲਈ ਫਿਰ ਅਸੀਂ ਸੋਚਿਆ ਕਿ ਚਲੋ ਜੋ ਖਿਡਾਰੀ ਚਾਹੁੰਦੇ ਆ, ਆਪਾਂ ਉਹੀ ਰੱਖ ਦਿੰਦੇ ਆ। ਬਾਕੀ ਕਿਸਮਤ, ਕੌਣ ਲੈ ਕੇ ਜਾਂਦਾ ਹੈ, ਉਹ ਜੀ।
ਹਾਂ, ਇਹ ਟਾਈਮ ਦੱਸੂਗਾ ਬਿਲਕੁਲ ਜੀ।
ਟਾਈਮ ਦੱਸੂਗਾ।
ਤੇ ਬਾਕੀ ਆਪਾਂ ਕਬੱਡੀ ਖਿਡਾਰੀਆਂ ਦੀ ਗੱਲ ਕਰ ਲਈਏ ਜੀ, ਟੀਮਾਂ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦੀਆਂ ਬਣਨਗੀਆਂ ਜੀ?
ਟੀਮਾਂ ਅੱਠ ਟੀਮਾਂ ਹੋਣਗੀਆਂ।
ਹਾਂਜੀ।
ਹਰ ਸਾਲ ਦੀ ਤਰ੍ਹਾਂ, ਪਰ ਜਿਵੇਂ ਪਿਛਲੇ ਸਾਲ ਤੁਸੀਂ ਦੇਖਿਆ ਕਿ 90% ਜਿੰਨੀ ਕਰੀਮ ਸੀ ਉਹ ਸਾਡੇ ਖੇਡ ਗਈ ਆ।
ਹਾਂਜੀ।
ਇਸ ਵਾਰ 100% ਹੀ ਸਾਰੇ ਹੀ ਖੇਡਣਗੇ। ਆਲਮੋਸਟ ਸਾਰੇ ਖਿਡਾਰੀ ਟੱਚ ਨੇ, ਸਾਰਿਆਂ ਦੇ ਫੋਨ ਆਈ ਜਾਂਦੇ ਆ।
ਹਾਂਜੀ।
ਤੇ ਮੈਂ ਪ੍ਰੋਮਿਸ ਤੇ ਨਹੀਂ ਕਰਾਂਗਾ, ਮੈਨੂੰ ਯਕੀਨ ਹੈ, ਜੀ, ਕਿ ਜੋ ਅਸੀਂ ਕਰਨ ਲੱਗੇ ਆ ਸ਼ਾਇਦ ਉਹ 'ਚ ਵਿੱਚ ਅਸੀਂ ਸਕਸੈਸਫੁਲ ਹੋਵਾਂਗੇ।
ਜੀ।
ਸਾਨੂੰ ਪੰਜਾਬ ਸਰਕਾਰ ਤੋਂ ਥੋੜ੍ਹੀ ਪਰਮਿਸ਼ਨ ਚਾਹੀਦੀ ਹੈ। ਚਾਰ ਖਿਡਾਰੀ ਸਾਡੇ ਨਾਲ ਪਾਕਿਸਤਾਨ ਤੋਂ ਵੀ ਸਾਡੇ ਲਿੰਕ 'ਚ ਨੇ।
ਵਾਹ ਜੀ ਵਾਹ।
ਸ਼ਾਇਦ ਇੱਕ ਟੀਮ ਪਾਕਿਸਤਾਨ ਦੀ ਵੀ ਬਣੇ।
ਵਾਹ ਜੀ ਵਾਹ, ਪੂਰੀ ਦੀ ਪੂਰੀ ਟੀਮ ਜੀ?
ਪੂਰੀ ਦੀ ਪੂਰੀ ਟੀਮ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਔਰ ਬਾਈ ਜੀ, ਹੋਰ ਕੀ ਕੀ ਜਿਹੜੇ ਖਾਸ